ਲਓ ਵੀ ਹਰਿਆਣੇ ਦੇ ਛੋਰੇ ਕਿੰਨੇ ਅਮੀਰ ਹੁੰਦੇ ਆ, ਤੁਹਾਨੂੰ ਦੱਸਾਂਗੇ। ਆਹ ਦੇਖਣ ਨੂੰ ਬੰਦਾ ਐਂ ਲੱਗਦਾ ਜਿਵੇਂ ਕੰਡਮ ਜਿਹਾ ਹੁੰਦਾ। ਫਿਲਹਾਲ ਅਸੀਂ K L C C tower ਦੇ ਵਿੱਚ ਆ ਤੇ ਦੀਵਾਲੀ ਦੀਆਂ ਮੁਬਾਰਕਾਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ, ਜਿਹੜੇ ਬਲੌਗ ਬਾਅਦ ਚ ਦੇਖਣਗੇ ਉਦੋਂ ਵੀ। ਤਾਂ ਮੇਰੇ ਨਾਲ ਗਗਨਦੀਪ ਆ। ਗਗਨਦੀਪ ਕਹਿੰਦਾ ਮੈਂ ਫੋਨ ਲੈਣੇ ਆ ਆਈਫੋਨ, ਹਾਏ ਹਾਏ, ਉਹ ਵੀ ਸਤਾਰਾਂ ਪ੍ਰੋ ਮੈਕਸ ਜੋ ਵੀ। ਕਿੰਨੇ ਲੈਣੇ ਆ ਯਾਰ? ਦੋ। ਦੇਖੋ ਯਾਰ ਦੋ। ਇਹ ਆਪਣਾ ਟੂਰ ਤੇ ਆਇਆ ਸੀ, ਇਹ ਹਰਿਆਣੇ ਦੇ ਵਿੱਚ ਬਲੌਗ ਪਾਉਂਦਾ। ਫਿਲਹਾਲ ਆਪਾਂ ਤੁਹਾਨੂੰ ਇਹ K L C C tower ਦਿਖਾਉਣਾ, ਉਸ ਤੋਂ ਬਾਅਦ ਚੱਲਦੇ ਆ ਅੰਦਰ, ਠੀਕ ਆ। ਤੇ ਆਹ ਜਿਹੜੀਆਂ ਚੀਜ਼ਾਂ ਇੱਥੇ ਬਹੁਤ ਬਹੁਤ ਮਹਿੰਗੀਆਂ ਵੀਰੇ, ਸ਼ਰਟ ਵੀ ਲੱਖ ਲੱਖ ਰੁਪਏ ਦੇ ਹੁੰਦੇ ਆ। ਤੇ ਤੇ ਜਿਹੜੇ ਉਹ ਬੀਬੀ ਲਾਲ ਜਿਹਾ ਝੁੱਗਾ ਪਾਈ ਬੈਠੇ ਨਾ, ਇਹ ਘੱਟੋ ਘੱਟ ਮੈਂ ਜੇ ਤੁਹਾਨੂੰ ਅੰਗ- ਅੰਦਰ ਜਾ ਕੇ ਦਿਖਾਵਾਂ ਨਾ ਵਾਲਾ ਸੱਤਰ ਅੱਸੀ ਹਜ਼ਾਰ ਰੁਪਏ ਨੂੰ ਹੱਥ ਮਾਰ ਜਾਂਦੀ ਹੋਣੀ ਆ। ਪਰ ਆਪਾਂ ਪਹਿਲਾਂ ਬੀਬੀ ਨੂੰ ਮਿਲਦੇ ਆ, ਬਾਅਦ ਦੇ ਵਿੱਚ ਇਹਨੂੰ ਆਪਾਂ ਦਿਖਾਉਣੇ ਆ ਵੀ ਕਿੱਥੇ ਚ। ਆ ਜਾ ਆ ਜਾ, ਇੱਧਰ ਦੇਖ ਲੈ ਬਈ, ਆ ਬੀਬੀ ਦਾ ਦੇਖੇ ਕੀ ਹਿਸਾਬ ਕਿਤਾਬ ਆ। What is the price of this one? You check please, ਕਿਉਂਕਿ ਇਹਨੇ ਆਪਦੀ ਬੀਬੀ ਵਾਸਤੇ ਲੈ ਕੇ ਜਾਣੀ ਹੈ। ਨਹੀਂ ਭਰਾਵਾ, ਖੜ ਜਾ, ਥੱਲੇ ਥੱਲੇ ਦੀ ਕੱਢ ਕੇ।
This one five thousand ninety.
ਪੰਜ ਦਿਖਾ ਦੇ ਮਾੜਾ ਜਿਹਾ ਰਿੰਗਟ।
Yeah, right.
Malaysian money ਪੰਜ ਹਜ਼ਾਰ ਨੱਬੇ, ਮਤਲਬ ਇੰਡੀਆ ਦਾ ਸਵਾ ਕੁ ਲੱਖ ਰੁਪਇਆ ਹੋਗਾ ਪੰਜ ਹਜ਼ਾਰ ਨੱਬੇ। ਆ ਵਿੱਚ ਆ ਮਿਲਣਗੇ, ਆ ਵੀ ਮਿਲਣਗੇ ਇਨਕਲੂਡ
No.
ਝੂਲੇ, ਝੂਲੇ ਨੂੰ include.
Sorry?
This one not include this dress?
Yeah, not include this one. This one, this one is separate.
Okay. ਲੈ ਵੀਰੇ, ਤਾਂ ਭੈੜੇ ਭੈੜੇ ਸ਼ੌਂਕ ਆ। ਸਵਾ ਲੱਖ ਦਾ, ਲੱਖ ਤੋਂ ਹੀ ਵੱਧ ਗਿਆ ਕੰਮ ਬਾਈ। ਆਪਾਂ ਚੱਲ ਗਏ, ਮੈਂ ਕਹਣਾ ਤੈਨੂੰ ਆ ਫੋਨ ਹੀ ਦਵਾ ਦੇਣਾ। ਸਵਾ ਲੱਖ ਦਾ ਝੁੱਗਾ ਪਾਉਂਦੇ ਲੋਕ। ਚੰਗਾ ਗਗਨ, ਲੈਣਾ ਫਿਰ ਉਹ ਝੁੱਗਾ ਜਾ ਓਏ।
ਸਵਾ ਲੱਖ ਦਾ ਤਾਂ ਬੁਲਟ ਆ ਜਾ।
ਸਵਾ ਲੱਖ ਦਾ ਬੁਲਟ ਆ ਜਾ, ਇਹ ਤਾਂ ਔਖਾ ਹੀ ਕੰਮ ਹੈ। ਇੱਥੇ ਲੋਕ ਆਪਣਾ ਕੋਈ ਚੀਜ਼, ਤੂੰ ਐਂ ਦੱਸ ਨਾ, ਸਵਾ ਲੱਖ ਦਾ ਤਾਂ ਆਪਣਾ ਟੂਰ ਨਹੀਂ ਗਾ ਪੈਂਦਾ ਪੰਜ ਦੇਸ਼ਾਂ ਦਾ। ਇੱਕ ਝੁੱਗੇ ਦੇ ਰੇਟ 'ਚ ਤਾਂ ਮੈਂ ਹੈਗਾ ਹੈਗਾ ਪੰਜ ਦੇਸ਼ਾਂ ਦੇ ਟੂਰ ਘੁਮਾ ਦਿੰਦਾ ਨੜਿਨਵੇਂ ਹਜ਼ਾਰ, ਜੋ ਸਵਾ ਲੱਖ ਦਾ ਕੱਲਾ ਝੁੱਗਾ ਪਾਇਆ, ਇਹ ਨਹੀਂ ਲੇਤਾ ਜਾ ਸਕਦਾ, ਇਹਦਾ ਕੋਈ ਤੁਕ ਨਹੀਂ ਬਣਦਾ। ਤਾਂ ਕਰਕੇ ਇਸ ਨੂੰ ਕੈਂਸਲ ਕਰਕੇ ਅਸੀਂ ਹੁਣ ਅੱਗੇ ਵਧਦੇ ਹਾਂ। ਸੋ ਸੈਕੰਡ ਫਲੋਰ ਤੇ ਲੱਗੇ ਸੀ ਚਾਹ, ਚਾਹ ਵੀ ਬਹੁਤ ਮਹਿੰਗੀ ਆ, ਅਸੀਂ ਦੇਖ ਦੇਖ ਨੇ। ਸਾਰਿਆਂ ਨਾਲੋਂ ਵਧੀਆ ਨਜ਼ਾਰਾ ਮੈਨੂੰ ਇਹਨਾਂ ਦਾ ਆਉਂਦਾ, ਕਾਰਨ ਆ ਸੈਂਟ ਜੇ ਹੁੰਦੇ ਆ, ਜਿੰਨੇ ਮਰਜ਼ੀ ਲਾ ਕੇ ਨਿਕਲਿਆ ਉਹ, ਠੀਕ ਹੈ। ਇਹ ਮਤਲਬ ਆਪਾਂ ਮਹਿੰਗੇ ਮਹਿੰਗੇ ਸੈਂਟ ਲਾਈਦਾ, ਭੈੜੇ ਭੈੜੇ ਸ਼ੌਂਕ ਮੇਰੀ ਫੱਤੋ ਦੇ। ਪਰ ਫਿਲਹਾਲ ਆਪਾਂ ਸੈਕੰਡ ਫਲੋਰ ਤੇ ਆ, ਹਨਾ। ਜੇ ਕੇ ਐਲ ਸੀ ਦੇ ਵਿੱਚ ਤੁਸੀਂ ਮੋਬਾਈਲ ਲੈਣਾ, ਉਹ ਥਰਡ ਫਲੋਰ ਤੇ ਹੈ। ਸੋ ਆਪਾਂ ਥਰਡ ਫਲੋਰ ਤੇ ਜਾਵਾਂਗੇ, ਇਹ ਤਾਂ ਹੈ ਸੈਕੰਡ ਹੀ ਹੈ। ਤੇ ਨਾਲ ਨਾਲ ਤੁਹਾਨੂੰ ਦਿਖਾ ਦਈਏ ਦੀਵਾਲੀ ਦੀਆਂ ਮੁਬਾਰਕਾਂ, ਕਾਰਨ ਕਿ ਬਹੁਤ ਜ਼ਿਆਦਾ ਇੰਡੀਅਨ ਇੱਥੇ ਰਹਿੰਦੇ ਨੇ, ਠੀਕ ਹੈ। ਤੇ ਚੀਨੇ, ਇੰਡੀਅਨ ਤੇ ਮਲਾਈ ਲੋਕਾਂ ਦਾ ਦੇਸ਼ ਹੈ, ਉਹਦਾ ਨਾਂ ਹੈਗਾ ਮਲੇਸ਼ੀਆ। ਸੋ ਦਰਸ਼ਕ ਵੀਰੋ, ਸੈਕੰਡ ਫਲੋਰ ਤੇ ਆਹ ਝੁੱਗੇ ਜੇ ਤੁਸੀਂ ਪਾਉਣੇ ਨਾ ਰਿੰਗ, ਇੱਧਰ ਆਓ, ਇੱਧਰ ਆਹ ਠੀਕ ਹੈ। ਇੱਥੇ ਇਹ ਇਹ ਗਰੀਬਾਂ ਦਾ ਹੀ ਮਾਲ ਹੈ, ਇਹ ਸਿਰਫ ਦੋ ਦੋ ਤਿੰਨ ਤਿੰਨ ਹਜ਼ਾਰ ਦੀਆਂ ਸ਼ਰਟਾਂ ਹਨ। ਤਾਂ ਕਰਕੇ ਆਪਾਂ ਇਹੋ ਜਿਹੇ ਥਾਂ ਤੇ ਤਾਂ ਆਉਂਦੇ ਨਹੀਂਗੇ। ਅਮੀਰ ਯਾਦਿਆਂ ਦਾ ਸ਼ੌਂਕ ਹੋਰ ਹੁੰਦੇ ਆ ਵੀਰੇ। ਆਹ ਜਾ ਇਧਰੋਂ ਚੀਨਣ ਨੇ ਲੈਤਾ ਸਮਾਨ ਤੇ ਨਾਲ ਬੀਬੀਆਂ ਹੋ ਗਈਆਂ ਇਕੱਠੀਆਂ। ਤੇ ਇਧਰਲੇ ਪਾਸੇ ਕਿਉਂਕਿ ਸਾਨੂੰ ਦਾ ਭਾਰ ਦਾ ਵੀ ਰੌਲਾ ਪੈਣਾ ਹੈਨਾ। ਤੇ ਜਿਹੜੇ ਆਹ ਬੈਗ ਆ ਨਾ, ਇਹ ਵੀਰੇ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਆ। ਤੁਸੀਂ ਮੰਨੋਗੇ? ਤੁਸੀਂ ਕਹੋਗੇ ਨਾ ਝੂਠ ਬੋਲਦਾ ਕੋਟਲੀ, ਕੋਟਲੀ ਝੂਠ ਕਿੱਥੇ ਬੋਲਦਾ।
ਲਾਈਟ ਆ ਦੇਖ, ਇਹਨੂੰ ਵੀਹ ਇੱਕੀ ਨਾਲ ਗੁਣਾ ਕਰ ਲਿਆ ਕਰੋ। ਪੱਚੀ ਸੌ ਨੂੰ ਵੀਹ ਨਾਲ ਗੁਣਾ ਕੀਤਾ ਤਾਂ ਕਿੰਨੇ ਬਣ ਗਏ? ਪੰਜਾਹ ਹਜ਼ਾਰ। ਐਂ ਕਰ ਵੀਰੇ, ਛੇਤੀ ਛੇਤੀ ਚੱਲ ਗਏ। ਤੀਜੇ ਫਲੋਰ ਆ, ਤੀਜਾ ਫਲੋਰ ਆ ਗਿਆ। ਇਧਰਲੇ ਪਾਸੇ ਆਪਾਂ ਚੱਲਦੇ ਹਾਂ ਐਪਲ ਸਟੋਰ। ਹੁਣ ਅਸੀਂ ਪਹੁੰਚਣ ਲੱਗੇ ਥਰਡ ਫਲੋਰ ਤੇ। ਦੇਖੋ ਚੀਨ ਨੇ ਕਿੰਨੀ ਟੌਰ ਕੱਢੀ ਆ, ਨਾਲ ਉਹਦੇ ਚੀਨਣ ਬੰਦੇ ਨੇ ਬੜੀ ਸੋਹਣੀ ਮੈਚਿੰਗ ਕੀਤੀ ਹੈ ਹਨਾ। ਤੇ ਥਾਂ ਥਾਂ ਤੇ ਬਾਈ ਚਾਹ ਦੀਆਂ ਦੁਕਾਨਾਂ ਨੇ ਇੱਥੇ, ਠੀਕ ਆ। ਤੇ ਜਵਾਕਾਂ ਵਾਲੇ ਕੱਪੜੇ ਆ, ਪਰ ਮਹਿੰਗੇ ਬਹੁਤ ਆ। ਗੋਰੇ ਗੋਰੀਆਂ ਘੁੰਮਦੇ ਫਿਰਦੇ ਆ, ਚੀਨੇ ਚੀਨਣਾ, ਇੰਡੀਅਨ ਇੰਡੀਅਨ। ਤੇ ਫਿਲਹਾਲ ਆਪਾਂ ਸਾਰੀਆਂ ਗੱਲਾਂ ਨੂੰ ਛੱਡੋ ਤੇ ਪਹੁੰਚੋ ਐਪਲ ਸਟੋਰ ਦੇ ਵਿੱਚ। ਇਹਨਾਂ ਤੋਂ ਪੁੱਛਦੇ ਵੀ ਤੁਹਾਡੇ ਕੋਲ ਅੱਜ ਅਵੇਲੇਬਲ ਫੋਨ ਹੈਗੇ ਵੀ ਆ ਜਾਂ ਨਹੀਂ ਹੈ, ਠੀਕ ਆ। ਕੱਲ ਵਾਲੇ ਬੰਦੇ ਨੂੰ ਫਿਰ ਮਿਲਦੇ ਆ, ਠੀਕ ਹੈ। ਆਪ ਰੇਟ ਜੇ ਕਿਸੇ ਨੇ ਦੇਖਣੇ ਆ ਕਿੰਨੇ ਕਿੰਨੇ ਰਿੰਗਟਾਂ ਦੇ ਆ, ਛੇ ਹਜ਼ਾਰ ਰਿੰਗਟ ਦਾ ਸਤਾਰਾਂ ਪ੍ਰੋ ਮੈਕਸ ਹੈ, ਠੀਕ ਹੈ। ਤੇ ਬਾਕੀ ਆ ਤੁਸੀਂ ਜਿਹੜਾ ਕੁਝ ਦੇਖਣਾ ਦੇਖ ਲਓ, ਠੀਕ ਹੈ। ਅਵੇਲੇਬਿਲਟੀ ਅੱਜ ਕੱਲ ਹਜੇ ਦੁਨੀਆ ਦੇ ਵਿੱਚ ਬਹੁਤ ਘੱਟ ਹੈ। ਕੱਲ ਸਾਨੂੰ ਇਹੋ ਜਿਹੇ ਮੰਨ ਲਾ ਆ ਆ ਮਿਲਦਾ ਸੀਗਾ ਆਈਫੋਨ ਹਨਾ, ਇੱਥੋਂ ਤੱਕ ਕਿ ਇੰਨਾ ਜਿਹੜਾ ਧੱਕਾ ਪਿਆ ਇਸ ਫੋਨ ਨੂੰ, ਜਿਹੜਾ ਆਈਫੋਨ ਪ੍ਰੋ ਮੈਕਸ ਆ, ਕਿ ਡੰਮੀ ਵੀ ਚੱਕਤਾ ਉਹਨਾਂ ਨੇ, ਕਿਉਂਕਿ ਮਿਲਦਾ ਨਹੀਂ ਵੀਰੇ। ਇਹ gurpreet kotli ਕੋਲ ਹੀ ਹੈ। ਫਿਲਹਾਲ ਤੁਸੀਂ ਜਿਹੜਾ ਹੈਗਾ ਆਈਫੋਨ ਪ੍ਰੋ ਮੈਕਸ ਸਤਾਰਾਂ ਪ੍ਰੋ ਮੈਕਸ ਇੱਕ ਟੀਬੀ ਦੇ ਵਿੱਚ ਦੇਖ ਰਹੇ ਹੋ ਵੀਰੇ। ਦੇਖੋ ਦਿਨ ਚੜ੍ਹਾਉਂਦਾ ਜਿੱਥੇ ਚੜ੍ਹਦਾ। ਨਹੀਂ ਵੀਰੇ, ਅਸੀਂ ਤਾਂ ਵੈਸੇ ਘਬਰਾ ਗਏ ਸੀਗੇ। ਆਹ ਪਏ ਪ੍ਰੋ ਵਾਲੇ, ਠੀਕ ਹੈ। ਇਹ ਕਹਿੰਦੇ ਵੀ ਬਲੌਗਿੰਗ ਵਾਸਤੇ ਬਹੁਤ ਕਾਇਮ ਹੈ, ਬਾਕੀ ਪਤਾ ਲੱਗੂਗਾ ਹਨਾ ਜਦੋਂ ਹੁਣ ਕਰਿਆ ਕਰਾਂਗੇ। ਤੇ ਆ ਪ੍ਰੋ ਮੈਕਸ ਦੇ ਇੰਨੇ ਨੇ ਰੇਟ ਹੈ, ਤੇ ਇਹ ਦੇਖ ਲਓ, ਠੀਕ ਹੈ। ਪਰ ਫਿਲਹਾਲ ਮੈਂ ਬੰਦੇ ਨਾਲ ਗੱਲ ਕੀਤੀ, ਉਹ ਕਹਿੰਦਾ ਤੁਹਾਨੂੰ ਪ੍ਰੋ ਮੈਕਸ ਨਹੀਂ ਮਿਲ ਸਕਦਾ, ਕੱਲਾ ਪ੍ਰੋ ਮਿਲ ਸਕਦਾ, ਉਹ ਵੀ ਸੰਤਰੀ ਜੇ ਕਲਰ ਦਾ, ਇਦਾਂ ਦਾ। ਇਹ ਤਾਂ ਵੈਸੇ ਪ੍ਰੋ ਮੈਕਸ ਹੈ, ਪ੍ਰੋ ਐਡਾ ਕਹੂਗਾ। This is small this. ਕੀ ਇਹ ਤੁਸੀਂ ਲੈਣਾ ਪਸੰਦ ਕਰੋਗੇ?
ਹਾਂ ਜੀ।
ਹੈ ਹਾਂ, ਮੂੰਹ 'ਚ ਕਿਹੜਾ ਲੌਂਗ ਲੈ ਪੰਗਾ ਬੋਲ ਪਾ।
ਹਾਂ ਜੀ।
ਕਿੰਨੇ ਫੋਨ ਲੈਣੇ ਆ?
ਦੋ ਲੈਣੇ ਫਿਲਹਾਲ।
ਦੋ ਲੈਣੇ ਆ। ਤੇ ਜੇ ਨਾ ਮਿਲਿਆ ਫਿਰ ਕੀ ਕਰਾਂਗੇ?
ਨਾ ਨਾ, ਲੈਣਾ ਪਊਗਾ।
ਨਹੀਂ, ਮੰਨ ਲਾ ਆਪਾਂ ਉਧਰੋਂ ਪੈਸੇ ਵੀ ਮੰਗਾ ਲਏ ਤੂੰ, ਠੀਕ ਹੈ, ਤੇ ਫੇਰ ਤਾਂ ਔਖਾ ਹੋ ਜਾਊ ਕੰਮ।
ਫਿਰ ਔਖੇ ਹੋ ਜਾਏਗੀ ਥੋੜੀ ਜਿਹੀ। ਹਾਂ,
ਫਿਲਹਾਲ ਇਹਦਾ ਭਰਾ ਕਹਿੰਦਾ ਵੀ ਕਿੱਥੇ ਰਹਿੰਦਾ?
ਕੈਨੇਡਾ।
ਕੈਨੇਡਾ ਰਹਿੰਦਾ। ਦੇਖ ਲੈ, ਕੈਨੇਡਾ ਦੇ ਭਰਾਵਾਂ ਦੇ ਸਿਰਾਂ ਤੇ ਐਸ਼ਾਂ ਹੁੰਦੀਆਂ ਹੈ ਨਾ।
ਹਾਂ ਜੀ।
ਸੋ ਨਾਲ ਨਾਲ thank you ਵੀ ਬੋਲ ਦਈਦਾ ਹੁੰਦਾ। ਤੇ ਪਰ ਇੱਕ ਗੱਲ ਆ ਵੀ ਇਹਨੇ ਵਿਚਾਰੇ ਨੇ ਲੈਣੇ ਆ ਦੋ ਫੋਨ। ਇਹ ਕਹਿੰਦਾ ਯਾਰ ਇੱਕ ਮੇਰੇ ਵਾਸਤੇ ਹੋਊਗਾ, ਇੱਕ ਮੇਰੀ ਮਾਸੀ ਵਾਸਤੇ ਮਿਲ ਜੂਗਾ, ਹੈਨਾ। ਸੋ ਭਾਈ ਦੇਖਦੇ ਆ, ਬਾਕੀ ਇਹਨੇ ਪੈਸੇ ਪੂਸੇ ਤਾਂ ਮੰਗਾ ਲਏ ਆ ਤੇ ਪੈਸਿਆਂ ਵਾਲੇ ਕੋਲੇ ਥੱਲੇ ਚੱਲਦੇ ਆ, ਪਰ ਪੁੱਛਦੇ ਆ ਵੀ ਉਹਨੂੰ ਮਿਲਦੇ ਵੀ ਆ ਤੇ ਨਹੀਂ। You have only this one?
Yeah, this one.
This one. Uh, can I show me? This one. ਲਓ ਵੀ, ਦੋ ਸੌ ਛਪੰਜਾ ਜੀਬੀ ਜਿਹੜਾ ਹੈਗਾ ਉਹ ਤੁਹਾਨੂੰ ਮਿਲਦਾ colour cosmic colour. What is the price of this one? Five four double nine ringgit.
Yes.
Uh, no tax return? Tax ਨਹੀਂ ਮਿਲਦਾ ਇੱਥੇ ਵਾਪਸ। ਆਪਾਂ ਪਹਿਲਾਂ ਪੁੱਛਿਆ ਵੀ ਮੋਬਾਈਲ ਹੈਗੇ ਆ ਤੇ ਨਹੀਂ, ਤੇ ਹੁਣ ਆਪਾਂ ਕਰੰਸੀ ਐਕਸਚੇਂਜ ਤੇ। ਸੋ ਕਹਿੰਦਾ ਵੱਡਾ ਵੀਰ ਆ ਭਾਈ ਕੈਨੇਡਾ ਰਹਿੰਦਾ, ਤਾਂ ਹੁਣ ਉਹਨੇ ਬਾਈ ਨੇ ਇਧਰੋਂ ਪੈਸੇ ਪਾਏ ਆ ਤੇ ਹਰਿਆਣਵੀ ਨੇ ਇੱਥੋਂ ਹੁਣ ਕਢਾ ਲੈਣੇ ਆ ਤੇ ਫਿਰ ਅੱਗੇ ਜਾ ਕੇ ਖਰੀਦਦੇ ਆ। ਲਓ ਜੀ, ਸਾਈਨ ਕਰਤੇ, ਇਧਰਲੇ ਪਾਸੋਂ ਗਿਣਦੇ ਨੇ ਇਹਨੇ ਪੈਸੇ। ਉਣੰਜਾ ਸੌ ਪੰਜਾਹ, ਉਣੰਜਾ ਸੌ ਪੰਜਾਹ ਦੇ ਦੋ ਗੁੱਟੀਆਂ ਫੜਾ ਕੇ ਦੇਣੇ ਆ, ਦਸ ਹਜ਼ਾਰ ਨੌ ਸੌ ਅਠਾਨਵੇਂ ਰਿੰਗਟ ਲੱਗ ਜਾਣੇ ਆ, ਠੀਕ ਹੈ। ਮਤਲਬ ਤੁਸੀਂ ਆਪ ਹੀ ਇੱਕੀ ਬਾਈ ਨਾਲ ਗੁਣਾ ਕਰ ਕੇ ਦੇਖੀ ਜਾਇਓ। ਇਧਰੋਂ ਮਸ਼ੀਨ ਨਾਲ ਚੱਲਦਾ ਚਲਾ ਮੇਰੀ, ਉਧਰੋਂ ਫਿਰ ਗੁੱਟੀ ਪਾਈ ਬੀਬੀ ਨੇ। ਚੱਲ ਬੀਬੀ ਕਰਾਂ ਆ ਇਧਰੋਂ ਮਸ਼ੀਨ ਗਿਣੀ ਜਾਂਦੀ ਹੈ ਕਿੰਨੀਆਂ ਗੁੱਟਾਂ ਇਹ ਹੈਗੀਆਂ ਸੋਲਾਂ। ਪੈਸੇ ਹੀ ਕਾਫੀ ਖਾ ਗਈਆਂ ਤੂੰ ਹਿਸਾਬ ਨਾਲ ਹੈ ਨਹੀਂ, ਪੈਸਾ ਬਹੁਤ ਲੱਗ ਜਾਣਾ ਤੇਰਾ ਯਾਰ।
ਬਹੁਤ ਲੱਗ ਜਾਣਾ।
ਹੈਂ, ਉਹ ਦੇ ਗੁੱਟੀਆਂ ਆਪਣੀਆਂ ਚੱਕ ਲਗੇ। ਲਓ ਜੀ, ਇੰਨੇ ਨੋਟਾਂ ਦਾ ਫੋਨ ਆਉਣਾ ਹੈ। ਓਹੋ ਹੋ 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 ਬਾਬੇ, ਧੜੀ ਲੱਗ ਜਾਣੀ ਹੈ ਤਾਂ ਯਾਰ। ਅਮੀਰ ਹੀ ਬਹੁਤ ਹੋ ਗਏ। ਮੈਂ ਕਹਣਾ ਛੱਡ ਫੋਨ ਨੂੰ ਯਾਰ, ਚੱਲ ਗਏ।
ਹਾਂ, ਖੇਲਣ ਚਲਾ।
ਇਹ ਪੂਰਾ ਸਿੱਖ ਗਿਆ, ਇੱਥੇ ਵੀ ਜੂਆ ਵੀ ਹੁੰਦਾ ਹੈ। ਚੀਨੇ ਇੰਨੇ ਹਾਂ, ਕਸੀਨੋ।
ਕਸੀਨੋ। ਕਸੀਨੋ।
ਚੀਨੇ ਇੰਨੇ ਇੰਨੇ ਪੈਸੇ ਲੈ ਕੇ ਕਸੀਨੋ ਖੇਡਦੇ ਹਨਾ, ਇੰਨੇ ਇੰਨੇ। ਦੇਖ ਲਓ ਬਈ, ਇੰਨੇ ਪੈਸੇ ਨੇ ਸਾਰੇ ਦੇ ਸਾਰੇ ਜੇਬ 'ਚ ਪੜੇ ਆ ਚੱਲ ਗਏ। ਇਹ ਆਪਣੇ ਇੱਕ ਮਿੰਟ ਵਾਸਤੇ ਹੀ ਆ, ਉਦੋਂ ਬਾਅਦ ਫੋਨ ਆਪਣਾ, ਪੈਸੇ ਉਹਨਾਂ ਦੇ। ਲਓ ਜੀ, ਇੰਨੀਆਂ ਗੁੱਟੀਆਂ ਦੀਆਂ ਗੁੱਟੀਆਂ ਦੇਤੀਆਂ। ਦੇ ਭਰਾ ਮੇਰਿਆ ਇਹਨੂੰ ਦਸ ਹਜ਼ਾਰ ਨੌ ਸੌ ਅਠਾਨਵੇਂ ਰਿੰਗਟ। ਲੈ ਬਾਈ, ਘਰ ਚੱਕ, ਇਹ ਤੇਰੇ ਤੇ ਆ ਸਾਡੇ ਹਨਾ। ਓਹੋ ਹੋ, ਇਹ ਵੀ ਕਨਫਿਊਜ਼ ਹੋ ਗਿਆ ਵੀ ਕਿੰਨੇ ਪੈਸੇ ਦੇ ਦਿੱਤੇ ਆ। ਪਰ ਫਿਲਹਾਲ ਦੇਖ ਲਓ ਬਾਈ, ਦੁਨੀਆ ਦੇ ਸ਼ੌਂਕਾਂ ਦਾ ਕੋਈ ਮੂਲ ਨਹੀਂ, ਸਾਰੇ ਪਾਸੇ ਸੰਤਰੀ ਸੰਤਰੀ ਹੋਇਆ ਪਿਆ ਹੈਨਾ। ਸੱਤ Pro ਵਾਕਈ ਆ ਤੇਰੇ ਫੋਨ ਦੀ ਚ ਬਿਲਕੁਲ ਆ ਯਾਰ, Pro Max ਦੀ ਤਾਂ ਨਹੀਂ ਮਸ਼ਹੂਰੀ, ਉੱਤੇ ਵੀ Pro ਦੀ ਹੈ। ਕਿੱਦਾਂ ਲੱਗ ਰਿਹਾ ਇਹ?
ਵਧੀਆ ਲੱਗ ਰਿਹਾ।
ਹੈਂ?
ਵਧੀਆ ਲੱਗ।
ਵਧੀਆ ਲੱਗ ਰਿਹਾ। ਜਿਹਨੇ ਪੈਸੇ ਪਾਏ ਉਹਨੂੰ ਕਿਵੇਂ ਲੱਗ ਰਿਹਾ?
ਉਹਨੂੰ ਤਾਂ ਪਤਾ ਨਹੀਂ ਕਿਵੇਂ ਲੱਗ ਰਿਹਾ।
ਉਹਨੂੰ ਤਾਂ ਪਤਾ ਨਹੀਂ ਕਦਾਂ ਕਿਵੇਂ ਲੱਗ ਰਿਹਾ। ਉਹ ਬਹੁਤ ਫੋਨ ਕੀਤੇ ਉਹਨੇ, ਘੱਟੋ ਘੱਟ ਸਾਡੇ ਦੋ ਦਿਨ ਉਹਨੇ ਗੇੜੇ ਹੀ ਮਰਾਈ ਰੱਖੇ, ਠੀਕ ਹੈ, ਵੀ ਬਾਈ ਲੈਣਾ ਲੈਣਾ ਲੈਣਾ।
ਹਾਂ।
ਆਖਰ ਨੂੰ ਮੈਂ ਕਿਹਾ ਬਾਈ ਲੈ ਚੁੱਪ ਕਰਕੇ ਹੁਣ ਇਹ ਇੱਥੋਂ, ਠੀਕ ਹੈ। ਇਹ ਫਿਲਹਾਲ ਆਪਾਂ ਲਿਆ ਜਿਹੜਾ ਮਲੇਸ਼ੀਆ ਦੀ ਸਭ ਤੋਂ ਜ਼ਿਆਦਾ ਲੈਂਡਮਾਰਕ ਬਿਲਡਿੰਗ ਆ, ਟਵਿਨ ਟਾਵਰ, ਜਿਹਨੂੰ ਕੇ ਐਲ ਸੀ ਸੀ ਕਹਿੰਦੇ ਆ ਨਾ। ਸੋ ਫਿਲਹਾਲ ਜਿਹੜਾ ਇਹ ਆ ਜਾਊਗਾ, ਫਿਰ ਇਹਦੀ ਆਪਾਂ ਅਨਬਾਕਸਿੰਗ ਵੀ ਤੁਹਾਨੂੰ ਦਿਖਾ ਦਿਆਂਗੇ ਵੀਰੇ। ਮਿਲ ਗਏ?
ਮਿਲ ਗਏ।
ਦਿਖਾ ਦੇ ਫਿਰ ਲੋਕਾਂ ਨੂੰ ਸਾਰੇ ਕੱਢ ਕੇ। ਬਿੱਲ ਵੀ ਲੱਤ ਜਿਹਦਾ ਕੱਢਤਾ ਉਹਨੇ। ਲੈ ਬਈ ਆ ਚੱਕੋ। ਇਹ ਖੋਲ ਕੇ ਲੈ ਕੇ ਜਾਣੇ ਤੇ ਐਂ ਲੈ ਕੇ ਜਾਣੇ ਆ?
ਨਹੀਂ।
ਆਈਂ ਲੈ ਕੇ ਜਾਣਾ। ਮੈਨੂੰ ਲੱਗਦਾ ਤੂੰ ਕਹਾਂ ਵੇਚਣੇ ਹੋਣੇ ਆ, ਜਿਹੜੇ ਹਿਸਾਬ ਨਾਲ ਮਿਲਦਾ ਤੈਨੂੰ ਲੱਗਦਾ ਨਹੀਂ ਨਹੀਂ। ਜੇ ਖੋਲ ਕੇ ਲੈ ਜਾਏਗਾ ਫਿਰ ਚੱਲ ਜਾਣਾ ਕੰਮ। ਇਹ ਮੈਨੂੰ ਲੱਗਦਾ ਸਾਰੇ ਟੂਰ ਦਾ ਖਰਚਾ ਕੱਢ ਗਿਆ, ਕੱਢ ਗਿਆ, ਕੱਢ ਗਿਆ। ਲਓ ਜੀ, ਠੰਡਾ ਜਿਹਾ ਹੋ ਕੇ ਤੇ ਮੋਬਾਈਲ ਲੈ ਕੇ ਚੱਲਿਆ। ਆਹ ਸਾਹਮਣੇ ਆ ਗਈਆਂ ਮਲੇਸ਼ੀਆ ਦੀਆਂ ਕੁੜੀਆਂ, ਠੀਕ ਹੈ। ਇਦਾਂ ਦਾ ਨਾ ਪਹਿਰਾਵਾ ਹੁੰਦਾ। ਬਾਕੀ ਇਹ ਅਗਲੇ ਬਲੌਗਾਂ 'ਚ ਦੱਸਾਂਗੇ ਵੀ ਲੋਕ ਕਿਵੇਂ ਰਹਿੰਦੇ ਆ। ਪਰ ਫਿਲਹਾਲ ਆਪਾਂ ਥੱਲੇ ਜਾ ਕੇ ਹੁਣ ਆਪਾਂ ਨੂੰ ਜਿਹੜਾ ਹੈਗਾ ਮੈਕਡੋਨਲਡ ਵਾਲੇ ਜ਼ਰੂਰ ਜਿਹੜੇ ਹੈਗੇ ਆ ਆਵਾਜ਼ਾਂ ਮਾਰਦੇ ਆ, ਕਿਉਂਕਿ ਢਿੱਡ ਨੂੰ ਲੱਗ ਗਈ ਆ ਭੁੱਖ। ਸੋ ਚੱਲ ਗਏ। ਸੋ ਇੱਥੇ ਹੀ ਆਪਣਾ ਜਿਹੜਾ ਇਹ ਬਲੌਗ ਖਤਮ ਹੁੰਦਾ ਹੈ ਤੇ ਇਹਦੀ ਅਨਬਾਕਸਿੰਗ ਵਾਸਤੇ ਅਗਲਾ ਮੋਬਾਈਲ ਦਿਖਾਵਾਂਗੇ।